ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਵੀ ਦੋਸਤੋ, ਸੰਦੂਖ ਹੋ ਚੁੱਕਿਆ ਤਿਆਰ। ਕੱਲੇ ਇਹਦੇ ਲਾਟੂ ਰਹਿੰਦੇ ਆ ਲਾਉਣ ਵਾਲੇ, ਉਹ ਆਪਾਂ ਲਾਵਾਂਗੇ ਜੀ ਸਵੇਰੇ, ਨਾਲੇ ਇਹਨੂੰ ਕਰਾਂਗੇ ਰੈਪ। ਤੁਸੀਂ ਵੀ ਇਸੇ ਤਰ੍ਹਾਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਸਾਡੇ ਨਾਲ ਕਰ ਲਓ ਜੀ ਸੰਪਰਕ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਆਪਣਾ ਘਰ ਪਿਆ ਸੰਦੂਖ ਤੁਸੀਂ ਵੀ ਇਸੇ ਤਰ੍ਹਾਂ ਤਿਆ- ਤਿਆਰ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲੇ ਟਾਈਮ ਨਹੀਂ, ਤੁਸੀਂ ਸਾਨੂੰ ਫੋਨ ਕਰੋ ਜੀ, ਅਸੀਂ ਤੁਹਾਡਾ ਸੰਦੂਖ ਆਪੇ ਹੀ ਆਟੋ ਦੇ ਵਿੱਚ ਚੱਕ ਕੇ ਲੈ ਜਾਵਾਂਗੇ। ਬਸ ਤੁਸੀਂ ਆਟੋ ਦਾ ਕਿਰਾਇਆ ਦੇ ਦਿਓ ਜੀ ਆਉਣ ਜਾਣ ਦਾ, ਤਿਆਰ ਕਰਕੇ ਵੀ ਛੱਡ ਜਾਂਗੇ ਅਤੇ ਤੁਸੀਂ ਦੇ ਦਿਓ ਜੀ ਸਾਡੀ ਪੂਰੀ ਪੇਮੈਂਟ ਜਿੰਨੀ ਲੱਗੂਗੀ ਤਿਆਰ ਕਰਨ ਦੀ ਸੰਦੂਖ ਨੂੰ। ਤੇ ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਅਗਰ ਤੁਸੀਂ ਸੰਦੂਕ ਸਾਡੇ ਕੋਲੋਂ ਖਰੀਦਣਾ ਤਿਆਰ ਹੋਇਆ, ਉਹ ਵੀ ਤੁਸੀਂ ਸੰਦੂਕ ਸਾਡੇ ਕੋਲੋਂ ਤਿਆਰ ਹੋਇਆ ਖਰੀਦ ਸਕਦੇ ਹੋ ਜੀ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਵਧੀਆ ਕੁਆਲਿਟੀ ਦੇ, ਵਧੀਆ ਟਾਹਲੀ ਦੀ ਲੱਕੜ ਦੇ ਪੁਰਾਣੇ ਬਣੇ ਹੋਏ ਸੰਦੂਖ ਪ੍ਰੋਪਰ ਤਿਆਰ ਕਰਵਾਓ ਅਤੇ ਤਿਆਰ ਕੀਤੇ ਹੋਏ ਸਾਡੇ ਕੋਲੋਂ ਖਰੀਦੋ ਜੀ।